ਤਕਰੀਬਿਤ 3 ਅੱਜ ਇੱਕ ਬੜਾ ਇੰਪੋਰਟੈਂਟ ਇਸ਼ੂ ਤੇ ਮੈਂ ਪ੍ਰੈਸ ਕਾਨਫਰੰਸ ਕਰਨ ਲੱਗੇ ਆ ਇੱਕ ਐਜੂਆ ਇਸ਼ੂ ਜਿਹੜਾ ਬੜਾ ਕ੍ਰਿਸਟਲ ਕਲੀਅਰ ਗੱਲ ਰੱਖ ਦਿੰਦਾ ਲੋਕਾਂ ਦੇ ਸਾਹਮਣੇ ਜਿਹੜੀ ਗੱਲ ਅਸੀਂ ਹਮੇਸ਼ਾ ਕਹਿੰਦੇ ਰਹੇ ਕਿ ਇਹ ਜਿਹੜੀਆਂ ਨੈਸ਼ਨਲ ਪਾਰਟੀਆਂ ਚਾਹੇ ਉਹ ਕਾਂਗਰਸ ਹੈ ਚਾਹੇ ਆਮ ਆਦਮੀ ਪਾਰਟੀ ਹੈ ਚਾਹੇ ਭਾਜਪਾ ਹੈ ਇਹਨਾਂ ਦਾ ਡੀਐਨਏ ਐਂਟੀ ਪੰਜਾਬ ਹੈ ਇਹਨਾਂ ਦਾ ਡੀਐਨਏ ਪੰਜਾਬ ਵਿਰੋਧੀ ਹੈ ਇਨਾਂ ਦੇ ਹੱਥਾਂ ਦੇ ਵਿੱਚ ਕਦੇ ਵੀ ਪੰਜਾਬ ਦਾ ਇਸ ਸੂਬੇ ਦੇ ਕੋਈ ਵੀ ਇੰਟਰਸਟ ਸੇਵ ਤੇ ਸੁਰੱਖਿਤ ਨਹੀਂ ਅੱਜ ਇੱਕ ਜਿਹੜੀ ਇੰਪੋਰਟੈਂਟ ਡਿਵੈਲਪਮੈਂਟ ਅੱਜ ਦੀ ਜਿਹੜੀ ਇਸ ਚੀਜ਼ ਨੂੰ ਦੱਸਉਂਦੀ ਹੈ ਕੋਈ ਹੈ ਕਿ ਅੱਜ ਜਿਹੜਾ ਇੰਡੀਆ ਅਲਾਈਅੰਸ ਚੰਡੀਗੜ੍ਹ ਦੇ ਵਿੱਚ ਇਕੱਠਿਆਂ ਚੋਣ ਲੜ ਰਿਹਾ ਕਾਂਗਰਸ ਤੇ ਆਮ ਆਦਮੀ ਪਾਰਟੀ ਦਾ ਸਾਂਝਾ ਉਮੀਦਵਾਰ ਮਨੀਸ਼ तिवारी ਇੰਡੀਆ ਅਲਾਈਅንስ ਵੱਲੋਂ ਗੱਠਜੋੜ ਵੱਲੋਂ ਕਾਂਗਰਸ ਦੇ ਆਪ ਦੇ ਗੱਠਜੋੜ ਵੱਲੋਂ ਚੋਣ ਲੜ ਰਿਹਾ ਉਹਨੇ ਇੱਕ ਆਪਦਾ ਅੱਜ ਮੈਨੀਫੈਸਟੋ ਜਾਰੀ ਕੀਤਾ ਚੰਡੀਗੜ੍ਹ ਵਾਸਤੇ ਆ ਮੇਰੇ ਕੋਲ ਉਹਦੀ ਕਾਪੀ ਹੈ ਜਿਹਨੂੰ ਇਹਨਾਂ ਨੇ ਨਿਆਇ ਪੱਤਰ ਕਿਹਾ ਚੰਡੀਗੜ੍ਹ ਕਾਂਗਰਸ ਅ ਕਨਸਟੀਟਿਊਸ਼ਨ ਅ ਕਨਸਟੀਟਿਊਐਂਟ ਆਫ ਇੰਡੀਆ ਬਲੌਕ ਨਿਆਇ ਪੱਤਰ ਲੋਕ ਸਭਾ ਇਲੈਕਸ਼ਨ 2024 ਆ ਮੈਂ ਤੁਹਾਨੂੰ ਦੋਨਾਂ ਤੁਹਾਨੂੰ ਉਹਦੀ ਕਾਪੀ ਦਿਖਾ ਰਿਹਾ ਹਿੰਦੀ ਤੇ ਅੰਗਰੇਜ਼ੀ ਦੇ ਵਿੱਚ ਨਿਆਇ ਪੱਤਰ ਇਹਨੇ ਨਾ ਦਿੱਤਾ ਲੋਕ ਸਭਾ ਚੋਣ 2024 ਇੰਡੀਆ ਅਲਾਈਅੰਸ ਦਾ ਮੈਨੀਫੈਸਟੋ ਪਰ ਚੱਲੀ ਗਈ ਹੁਣ ਤੁਸੀਂ ਪੁੱਛੋਗੇ ਕਿ ਮੈਨੇ ਜ ਸੋ ਤਾਂ ਸਾਰੀਆਂ ਪਾਰਟੀਆਂ ਜਾਰੀ ਕਰਦੀਆਂ ਉਹਦੇ ਵਿੱਚ ਫਿਰ ਇੱਕ ਇੰਨੀ ਵੱਡੀ ਗੱਲ ਕੀ ਹੋ ਗਈ ਜਿਹਦੇ ਪਿੱਛੇ ਪ੍ਰੈਸ ਕਾਨਫਰੰਸ ਕਰਨੀ ਇੱਕ ਬੜੀ ਇੰਪੋਰਟੈਂਟ ਇਹਦੇ ਵਿੱਚ ਉਹਨਾਂ ਨੇ ਕਮਿਟਮੈਂਟ ਕੀਤੀ ਹੈ ਇੱਕ ਵਾਅਦਾ ਕੀਤਾ ਆਪਦੇ ਮੈਨੀਫੈਸਟੋ ਦੇ ਵਿੱਚ ਜਿਹਦੇ ਨਾਲ ਪੰਜਾਬ ਤੇ ਉੱਤੇ ਸਭ ਤੋਂ ਵੱਡਾ ਹਮਲਾ ਇਸ ਮੈਨੀਫੈਸਟੋ ਦੇ ਵਿੱਚ ਹੋਇਆ ਆ। ਆਹ ਹੁ ਮੈਨੀਫੈਸਟੋ ਜਿਹੜਾ ਹੈ ਇਹ ਪੰਜਾਬ ਤੋਂ ਚੰਡੀਗੜ੍ਹ ਨੂੰ ਖੋਣ ਦੀ ਕਮਿਟਮੈਂਟ ਕਰ ਰਿਹਾ ਹੈ ਚੰਡੀਗੜ੍ਹ ਦੇ ਲੋਕਾਂ ਨੂੰ। ਇਹ ਮੈਨੀਫੈਸਟੋ ਜਿਹੜਾ ਹੈ ਇਹ ਵਾਅਦਾ ਕਰ ਰਿਹਾ ਹੈ ਕਿ ਚੰਡੀਗੜ੍ਹ ਪੰਜਾਬ ਦਾ ਜਿਹੜਾ ਕੈਪੀਟਲ ਹੈ ਉਹਨੂੰ ਪੰਜਾਬ ਤੋਂ ਖੋ ਕੇ ਇੱਕ ਵੱਖਰੀ ਸਟੇਟ ਬਣਾਇਆ ਜਾਵੇ। ਇੱਕ ਸਿਟੀ ਸਟੇਟ ਜਿਵੇਂ ਦਿੱਲੀ ਹੈ ਦਿੱਲੀ ਦੀ ਤਰਜ਼ ਤੇ ਇੱਕ ਵੱਖਰੀ ਸਟੇਟ ਜਿੱਥੋਂ ਦੇ ਐਮਐਲਏ ਵੱਖਰੇ ਹੋਣਗੇ ਮੁੱਖ ਮੰਤਰੀ ਵੱਖਰਾ ਹੋਗਾ ਉਸ ਤਰਜ਼ ਤੇ ਚੰਡੀਗੜ੍ਹ ਨੂੰ ਬਣਾਉਣ ਦਾ ਵਾਅਦਾ ਇੰਡੀਆ ਅਲਾਈਅੰਸ ਕਾਂਗਰਸ ਤੇ ਆਮ ਆਦਮੀ ਪਾਰਟੀ ਦੇ ਇਸ ਮੈਨੀਫੈਸਟੋ 'ਚ ਹੈ ਪਹਿਲਾ ਸਫ਼ਾ ਜੇ ਤੁਸੀਂ ਮੈਨੀਫੈਸਟੋ ਦਾ ਕੋਲੋਂ ਮੈਂ ਤੁਹਾਨੂੰ ਹਿੰਦੀ ਦੇ ਵਿੱਚ ਤੇ ਅੰਗਰੇਜ਼ੀ ਦੇ ਵਿੱਚ ਪਹਿਲੀ ਗੱਲ ਤਾਂ ਪੰਜਾਬੀ 'ਚ ਤੁਸੀਂ ਦੇਖੋ ਇਹਨਾਂ ਨੇ ਕਰਾਇਆ ਹੀ ਨਹੀਂ ਮੈਂ ਤੁਹਾਨੂੰ ਪੜ੍ਹ ਕੇ ਦੱਸ ਦਿਆਂ ਕਿ ਕੀ ਲਿਖਿਆ ਪੁਆਇੰਟ ਨੰਬਰ ਸੀ ਜਿਹਨੇ ਜੇ ਕਮਿਟ ਕਰਦੇ ਹੈ ਇਟ ਇਜ਼ ਟਾਈਮ ਫॉर ਚੰਡੀਗੜ੍ਹ ਟੂ ਬਿਕਮ ਅ ਸਿਟੀ ਸਟੇਟ ਇਸ ਸਮਾਂ ਆ ਗਿਆ ਹੈ ਕਿ ਚੰਡੀਗੜ੍ਹ ਨੂੰ ਇੱਕ ਸਟੇਟ ਬਣਾਇਆ ਜਾਵੇ ਦਿੱਲੀ ਦੀ ਤਰ੍ਹਾਂ ਹਿੰਦੀ ਦੇ ਵਿੱਚ ਉਦੋਂ ਵੀ ਥੰਗ ਕਲੈਰਿਟੀ ਨਾਲ ਸਮਝ ਆ ਜਾਊਗਾ ਚੰਡੀਗੜ੍ਹ ਸ਼ਹਿਰ ਨੂੰ ਇੱਕ ਰਾਜਯਤੀ ਤਰ੍ਹਾਂ ਅਧਿਕਾਰ ਦੇਣੇ ਦਾ ਸਮਾਂ ਆ ਗਿਆ ਹੈ ਮੈਂ ਦੁਬਾਰਾ ਪੜ੍ਹ ਦਿਆਂ ਚੰਡੀਗੜ੍ਹ ਸ਼ਹਿਰ ਨੂੰ ਇੱਕ ਰਾਜਯਤੀ ਤਰ੍ਹਾਂ

ਕਾਂਗਰਸ ਨੇ ਆਮ ਆਦਮੀ ਪਾਰਟੀ ਨੇ ਇੱਕ ਕਮਿਟਮੈਂਟ ਕੀਤੀ ਹੈ ਕਿ ਅਸੀਂ ਚੰਡੀਗੜ੍ਹ ਨੂੰ ਸਟੇਟ ਬਣਾਵਾਂਗੇ ਇੱਕ ਬੜਾ ਵੱਡਾ ਸੰਘਰਸ਼ ਪਹਿਲਾਂ ਦਾ ਹੋਇਆ ਜਦੋਂ ਭਾਸ਼ਾ ਦੇ ਆਧਾਰ ਤੇ ਸੂਬੇ ਬਣੇ ਮੈਂ ਮੂੜਾ ਬੈਕਗ੍ਰਾਉਂਡ ਤੋਂ ਜਾਣਾ ਚਾਹਣਾ ਪਾਰਟੀਸ਼ਨ ਤੋਂ ਬਾਅਦ ਇਹ ਫੈਸਲਾ ਹੋਇਆ ਉਸ ਬਿਨੈ ਦੀ ਸਰਕਾਰ ਨੂੰ ਕਿ ਭਾਸ਼ਾ ਦੇ ਆਧਾਰ ਤੇ ਸੂਬੇ ਬਣਾਏ ਜਾਣ ਲਿੰਗੁਇਸਟਿਕ ਬੇਸਿਸ ਦੇ ਸਟੇਟਸ ਦੀ ਰੀਆਰਗੇਨਾਈਜ਼ੇਸ਼ਨ ਤਾਮਿਲ ਬੋਲਦੇ ਲੋਕਾਂ ਨੂੰ ਤਾਮਿਲਨਾਡੂ ਮਿਲਿਆ ਬਕਾਲੀ ਬੋਲਦੇ ਲੋਕਾਂ ਨੂੰ ਵੈਸਟ ਬੰਗਾਲ ਮਿਲਿਆ ਮਰਾਠੀ ਬੋਲਦੇ ਲੋਕਾਂ ਨੂੰ ਮਹਾਰਾਸ਼ਟਰ ਮਿਲਿਆ ਤੇਲਗੂ ਬੋਲਦੇ ਲੋਕਾਂ ਨੂੰ ਆਂਧਰਾ ਮਿਲਿਆ ਐਂ ਸਾਰੇ ਹਿੰਦੁਸਤਾਨ ਦੇ ਵਿੱਚ ਜਿਹੜੀਆਂ ਰੀਜਨਲ ਭਾਸ਼ਾਵਾਂ ਆ ਉਹਨਾਂ ਦੇ ਆਧਾਰ ਤੇ ਸੂਬੇ ਬਣਾਈ ਪਰ ਉਸ ਵੇਲੇ ਵੀ ਨਹਿਰੂ ਨੇ ਕਾਂਗਰਸ ਨੇ ਪੰਜਾਬ ਨੂੰ ਇਹ ਹੱਥ ਨਹੀਂ ਦਿੱਤਾ ਨਹਿਰੂ ਦਾ ਬਿਆਨ ਇੱਕ ਇਤਿਹਾਸਿਕ ਬਿਆਨ ਉਸ ਵੇਲੇ ਦਾ ਜਿਹਦੇ 'ਚ ਨਹਿਰੂ ਕਹਿੰਦਾ ਕਿ ਪੰਜਾਬੀ ਸੂਬਾ ਮੇਰੀ লাশ ਉਪੋਨੀ ਬਣੇਗਾ ਐਡਾ ਡੀਐਨਏ ਸੀ ਇਹਨਾਂ ਦਾ ਪੰਜਾਬ ਨੂੰ ਜੀ ਚਲੋ ਸੰਘਰਸ਼ ਹੋਏ 44 ਦਰਨੇ ਉਹ ਸੰਘਰਸ਼ ਦੀ ਅਗਵਾਈ ਕੀਤੀ ਮੋਰਚੇ ਲਾਇਏ ਗਏ ਗ੍ਰਿਫਤਾਰੀਆਂ ਦਿੱਤੀਆਂ ਗਿਆ 1 ਲੱਖ ਤੋਂ ਵੱਧ ਲੋਕਾਂ ਨੇ ਗ੍ਰਿਫਤਾਰੀ ਕੀਤੀ ਮਰਨ ਵਰਤ ਰੱਖੇ ਗਏ ਸ਼ਹੀਦੀਆਂ ਹੋਈਆਂ ਦਰਸ਼ਨ ਸਿੰਘ 베루맘 ਦੀ 시ਹੀਰ ਹੋਇਆ ਆਪਾਂ ਸਾਰੇ ਜਾਣਦੇ ਮੈਨੂੰ ਲੱਗਦਾ 74 ਦਿਨ ਲੰਮਾ ਉਹਨਾਂ ਦਾ ਫਾਸਟ ਟੂ 데스 ਰੱਖਿਆ ਹੋਣਾ ਨੇ ਤੇ ਸ਼ਹੀਦ ਹੋਇਆ ਅਖੀਰ ਸਰਕਾਰ ਨੂੰ ਝੁਕਣਾ ਪਿਆ ਪੰਜਾਬੀ ਬੋਲਦੇ ਇਲਾਕਿਆਂ ਦੇ ਆਧਾਰ ਤੇ ਪੰਜਾਬ ਦਾ ਸੂਬਾ ਬਣਿਆ ਪਰ ਫਿਰ ਵਿਕਤੀਗਤ ਰਾਕੀਕਾ ਗਿਆ ਕਿ ਪੰਜਾਬ ਦਾ ਕੈਪੀਟਲ ਪੰਜਾਬ ਦੀ ਰਾਜਧਾਨੀ ਪੰਜਾਬ ਨੂੰ ਨਹੀਂ ਦਿੱਤੀ ਗਈ ਜਿਨ੍ਹਾਂ ਹਿੰਦੁਸਤਾਨ ਚ ਅੱਜ ਤੱਕ ਸੂਬੇ ਬਣੇ ਐ ਭਾਸ਼ਾ ਦੇ ਆਧਾਰ ਤੇ ਸਭ ਨੂੰ ਉਹਨਾਂ ਦੀ ਰਾਜਧਾਨੀ ਰੱਖਣ ਦਾ ਅਧਿਕਾਰ ਦਿੱਤਾ ਗਿਆ। ਕੱਲਾ ਪੰਜਾਬ ਸੀ ਜਿਹਨੂੰ ਇਹ ਅਧਿਕਾਰ ਤੋਂ ਵਾਂਝਾ ਰੱਖਿਆ ਗਿਆ ਇਹ ਅਧਿਕਾਰ ਪੰਜਾਬ ਤੋਂ ਹੋਇਆ ਹੈ। ਕਿਹਾ ਕਿ ਉਸ ਵੇਲੇ ਦੇ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨੇ ਪਤਾ ਸੀ ਸੰਘਰਸ਼ ਫੇਰ ਹੋਊਗਾ। ਇਹ ਬਹਾਨਾ ਬਣਾਇਆ ਕਿ ਇਹ ਟੈਂਪੋਰਰੀ ਮੇਜਰ ਹੈ ਤੇ ਰਿਟਰਨ ਕਰਾਂਗੇ। ਇਹ ਟੈਂਪੋਰਰੀ ਮੇਜਰ ਹੈ 5 ਸਾਲ ਵਾਸਤੇ ਇਹਨੂੰ ਜੁਆਇੰਟ ਕੈਪੀਟਲ ਰਹਿਣ ਜੋ ਉਹਨਾਂ ਸਮਾਂ ਹਰਿਆਣਾ ਨੂੰ ਦੇ ਗਏ। हरियाणा ਆਪ ਦਾ ਵੱਖਰਾ ਕੈਪੀਟਲ ਬਣਾਉਗਾ ਤੇ ਚੰਡੀਗੜ੍ਹ ਪੰਜਾਬ ਦਾ ਹੀ ਹੈ ਪੰਜਾਬ ਦਾ ਹੱੱਥ ਹੈ ਚੰਡੀਗੜ੍ਹ ਤੇ ਇਹ ਉਸ ਵੇਲੇ ਦੀ ਪ੍ਰਧਾਨ ਮੰਤਰੀ ਜੀ ਨੂੰ ਮਾਂ ਦਿੰਦੇ ਐ ਰਾਜੇ ਵਿੜਿੰਗਰ ਕੇ ਮਾਂ ਦਿੰਦੇ ਐ ਮਨੀਸ਼ ਦਿਵਾੜੀ ਅਰਗੇ ਮਾਂ ਦਿੰਦੇ ਐ ਟਿਸ਼ਨ ਪਾਉਂਦੇ ਐ ਸਾਡੀ ਮਾਂ ਐ ਗੁਰਾਗਨ ਦੀ ਉਸ ਇਹਨਾਂ ਦੀ ਮਾਂ ਨੇ ਇਹ ਕਮਿਟਮੈਂਟ ਕੀਤੀ ਸੀ ਕਿ ਪੰਜਾਬ ਦਾ ਹੱਥ ਹੈ ਚੰਡੀਗੜ੍ਹ ਤੇ 5 ਸਾਲ ਵਾਸਤੇ ਇਹਨੂੰ ਜੁਆਇੰਟ ਕੈਪੀਟਲ ਰੱਖਾਂਗੇ ਫਿਰ ਪੰਜਾਬ ਦੇ ਹਵਾਲੇ ਹੋ ਜੂਗਾ ਇੰਦਰਾ ਮੁਕਰੀ ਉਸ ਦਾ اس تو بعد راجیب گاندی آیا راجیب لنگوار اکارڈ ہویا پردان منطری دے دستک ہوئے راجیب لنگوار اکارڈ دے جتے یہ کیا گیا کہ چندگر پنجاب کو ٹرانسفر کیتا جو تریق مقرر ہوئی چھپی جنوری انیس سو چھاسی پارلیمنٹ نے وہ اکارڈ کو ریٹیفائی کیتا پارلیمنٹ کو لوگ ریٹیفائی کیتا تو پھر سرکار مقری کانگریس دی ایک دن پہلا ہوں ਮੁਕਰ ਕੇ ਪੰਜਾਬ ਨੂੰ ਚੰਡੀਗੜ੍ਹ ਦੇਣ ਤੋਂ ਰਜੀਵ ਮੁਕਰ ਤੁਸੀਂ ਦੇਖੋ ਪਹਿਲਾਂ ਨਹਿਰੂ ਮੁਕਰਿਆ ਫਿਰ ਇੰਦਰਾ ਮੁਕਰੀ ਫਿਰ ਰਜੀਵ ਮੁਕਰਿਆ ਇਹਨਾਂ ਦਾ ਪਰਿਵਾਰ ਜੇ ਮੈਂ ਖਾਸ ਤੌਰ ਤੇ ਗੱਲ ਕਰਾਂ ગાંધી ਪਰਿਵਾਰ ਜਿਹੜਾ ਨਹਿਰੂ ગાંધી ਪਰਿਵਾਰ ਕਾਂਗਰਸ ਦੀ ਅਗਵਾਈ ਕਰਦਾ ਹੈ 70 ਸਾਲਾਂ ਤੋਂ ਸਿੱਖਾਂ ਦੇ ਤੇ ਪੰਜਾਬੀਆਂ ਦੇ ਬੁਨਿਆਦੀ ਤੌਰ ਤੇ ਖਿਲਾਫ ਹੈ ਫਿਰ ਇੱਕ ਲੜਾਈ ਸ਼ੁਰੂ ਹੋਈ اس فلیم کو ویکن کر دی جڑا پنجاب دا حق ہے جندیر تے اونو کمزور کیویں کیتا جاؤ کیونکہ لگاتار اقلیدی دل سے رش کرتا رہے اس ستش موتے تے پارلیمنٹ دے وچ آواز اٹھا دے رہے جس فورم تے گل ہوئی سی اوتھے یہ منگ رکھ دے رہے پھر اے جے پنجاب تو ہونا سی تا کھورا لا کے ہولی ہولی پنجاب دا حق اے دے تے کمزور کر دی سب چال دا ریشو سی 60% ਐਮਪਲੋਏਸ ਪੰਜਾਬ ਦੇ ਹੋਣਗੇ 40 ਹਰਿਆਣੇ ਦੇ ਹੋਣਗੇ ਕੇਵਲ 5 ਸਾਲ ਆਸਤੇ ਸੀ ਕਿਉਂਕਿ ਪੰਜਾਬ ਮੰਤਰ ਪੰਜਾਬ ਕੋਈ ਆ ਜਾਣਾ ਸੀ ਉਹ ਵੀ ਕੀਤਾ ਗਿਆ ਚੀਫ ਕਮਿਸ਼ਨਰ ਹੁੰਦਾ ਸੀ ਚੰਡੀਗੜ੍ਹ ਦਾ ਜਿਹੜਾ ਚੰਡੀਗੜ੍ਹ ਦੀ ਐਡਮਿਨਿਸਟ੍ਰੇਸ਼ਨ ਨੂੰ ਕੰਮ ਕਰਦਾ ਸੀ ਪੰਜਾਬ ਕੇਡਰ ਦਾ ਆਫੀਸਰ ਹੁੰਦਾ ਸੀ ਉਹ ਖਤਮ ਕੀਤਾ ਗਿਆ ਉਹ ਪੋਸਟ ਬਾਲਿਸ਼ ਕੀਤੀ ਗਈ ਤੇ ਕਾਂਗਰਸ ਵੱਲੋਂ ਤੇ ਗਵਰਨਰ ਦਾ ਇੱਕ ਐਡਵਾਈਜ਼ਰ ਲਾ ਕੇ ਚੰਡੀਗੜ੍ਹ ਦਾ ਪ੍ਰਸ਼ਾਸਨ ਚਲਾਇਆ ਗਿਆ ਪੰਜਾਬੀ ਪਾਸ਼ਾ ਹੌਲੀ-ਹੌਲੀ ਸਰਕਾਰੀ ਕੰਮਕਾਰ ਦੇ ਵਿੱਚੋਂ ਖਤਮ ਕੀਤੀ ਗਈ। ਅੱਜ ਉਹਨਾਂ ਦੇ ਦਫਤਰਾਂ ਦੇ ਕੰਮ ਜਿਹੜੇ ਐ ਉਹ ਅੰਗਰੇਜ਼ੀ ਤੇ ਹਿੰਦੀ ਦੇ ਵਿੱਚ ਹੋ ਗਏ। ਫਿਰ ਆਮ ਆਦਮੀ ਪਾਰਟੀ ਦੀ ਸੀਟ ਤੇ ਆਮ ਆਦਮੀ ਪਾਰਟੀ ਤੇ ਭਾਰਤੀ ਜਨਤਾ ਪਾਰਟੀ ਦੇ ਵਿੱਚ ਮੇਰੀ ਗੋਖ ਨਾਲ ਇਹ ਖੇਡ ਚਲਾਈ ਕਿ ਇੱਕ ਵੱਖਰੀ ਵਿਧਾਨ ਸਭਾ ਸਤੇ ਹਰਿਆਣੇ ਨੂੰ ਜਗ੍ਹਾ ਦਿੱਤੀ ਜਾਵੇ ਚਾਹੀਦੀ। ਤਾਂ ਕਿ ਹਰਿਆਣੇ ਦਾ ਕਲੇਮ ਥੇ ਬਣ ਜੇ। ਇਟ ਕੂ ਬੀ ਇਨ ਜੀ ਮੀਨਸ ਜੋ ਮਨੇ ਪਾਣੀ ਰੰਨੇ ਗਰੋਥ ਕੀਤਾ ਕਿ ਅਸੀਂ ਨਹੀਂ ਦੇਣ ਦੇਣਾ ਫਿਰ ਭਵੰਤਮਾਨ ਨੇ ਕਿ ਪੰਜਾਬ ਯੂਨੀਵਰਸਿਟੀ ਦੇ ਵਿੱਚ ਹਰਿਆਣੇ ਨੇ ਪੋਲੀਟਿਕਲ ਅਸਿਪੀਕੇਸ਼ਨ ਜੁਣਾਵਾ ਮੇਰਾ ਗੈਰ ਤੋਂ ਭਾਗ ਇੱਕ ਇੱਕ ਕਰਕੇ ਜਿਹੜੀ ਚੰਡੀਗੜ੍ਹ ਦੇ ਉੱਤੇ ਕਲੇਮ ਪੰਜਾਬ ਦਾ ਸੀ ਇਹਨਾਂ ਨੈਸ਼ਨਲ ਪਾਰਟੀਆਂ ਨੇ ਉਹਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਕੀਤੀ ਹੌਲੀ ਹੌਲੀ ਕਰਕੇ ਚਾਹੇ ਉਹ ਕਾਂਗਰਸ ਸੀ ਚਾਹੇ ਆਮ ਆਦਮੀ ਪਾਰਟੀ ਸੀ ਤੇ ਚਾਹੇ ਭਾਜਪਾ ਸੀ ਸੋ ਮੈਂ ਇਹ ਚੀਜ਼ ਤੁਹਾਡੇ ਸਾਹਮਣੇ ਰੱਖਣੀ ਚਾਹੁੰਦਾ ਸੀ ਕਿ ਆ ਜਿਹੜਾ ਇਹ ਬੜੀ ਬੜੀ ਲੇਟੈਂਟ ਹੁਣ ਤਾਂ ਜਮਾ ਸ਼ਰੀਆਮ ਹੀ ਹੋ ਗਿਆ ਜਦੋਂ ਮੈਨੀਫੈਸਟੋ ਚ ਕਾਂਗਰਸ ਨੇ ਆਮ ਆਦਮੀ ਪਾਰਟੀ ਨੇ ਲਿਖਤਾ ਕਿ ਜਿਹੜਾ ਚੰਡੀਗੜ੍ਹ ਹੈ ਉਹਨੂੰ ਇੱਕ ਵੱਖਰਾ ਸੂਬਾ ਇੱਕ ਵੱਖਰੀ ਸਟੇਟ ਇੱਕ ਵੱਖਰਾ ਵੱਖਰਾ ਰਾਜ ਬਣਾਵਾਂਗੇ ਜਿਹੜੇ ਅਧਿਕਾਰ ਇੱਕ ਰਾਜ ਨੂੰ ਪ੍ਰਾਪਤ ਹੁੰਦੇ ਐ ਸਟੇਟ ਨੂੰ ਪ੍ਰਾਪਤ ਹੁੰਦੇ ਐ ਇੱਕ ਸੂਬੇ ਨੂੰ ਪ੍ਰਾਪਤ ਹੁੰਦੇ ਐ ਉਹ ਉਹ ਅਧਿਕਾਰ ਚੰਡੀਗੜ੍ਹ ਨੂੰ ਦੇਵਾਂਗੇ ਭਾਪ ਉਹਦੇ ਕੋ ਵੱਖਰੀ ਐਸੈਂਬਲੀ ਹੋਊਗੀ ਵੱਖਰੇ ਐਮਐਲਏ ਹੋਣਗੇ ਵੱਖਰਾ ਮੁੱਖ ਮੰਤਰੀ ਹੋਊਗਾ ਸਿੱਧਕ ਪੰਜਾਬ ਦੀ ਕਰੂਗਾ ਪੰਜਾਬ ਦਾ ਤਾਂ ਖੇਡ ਖਤਮ ਹੋ ਗਿਆ ਚੰਡੀਗੜ੍ਹ ਤੋਂ ਸੋ ਇਹ ਜਿਹੜੀ ਚੀਜ਼ ਹੈ ਜਿਹੜਾ ਤੁਹਾਡੇ ਸਾਹਮਣੇ ਰੱਖਣੀ ਚਾਹੁੰਦਾ ਸੀ ਕਿ ਮੈਂ ਇਹ ਅਪੀਲ ਵੀ ਕਰਨੀ ਚਾਹਣਾ ਪੰਜਾਬ ਦੇ ਲੋਕਾਂ ਨੂੰ ਕਿ ਜਿਵੇਂ ਇੱਕ ਇੱਕ ਗੱਲ ਅੱਜ ਪੰਜਾਬ ਦਾ ਬੱਚਾ ਬੱਚਾ ਕਰ ਰਿਹਾ ਕਿ ਪੰਜਾਬ ਦੇ ਜਿਹੜੇ ਹੱਕ ਹੈ ਉਹ ਪੰਜਾਬ ਦੀ ਰੀਜਨਲ ਪਾਰਟੀ ਸ਼੍ਰੋਮਣੀ ਅਕਾਲੀ ਦਲ ਦੀ ਪ੍ਰੋਟੈਕਟ ਕਰ ਸਕਦੇ ਪੰਜਾਬ ਦੇ ਜਿਹੜੇ ਹੱਕ ਹੈ ਉਹ ਪੰਜਾਬ ਦੀ ਖੇਤਰੀ ਪਾਰਟੀ ਦੇ ਜੇ ਤਕੜੀ ਕਰਾਂਗੇ ਦਾ ਸੁਰੱਖਿਤ ਹੈ ਨਹੀਂ ਤਾਂ ਨੈਸ਼ਨਲ ਪਾਰਟੀਆਂ ਪੰਜਾਬ ਤੇ ਟਾਕਾ ਮਾਰਨਗੇ ਅਜੇ ਟੈਡੀਕਲ ਹੋਰੇ ਕੱਲ ਨੂੰ ਹੋ ਸਕਦਾ ਸਾਡੇ ਤੋਂ ਇਹ ਇਹਨਾਂ ਦਾ ਮੈਨੀਫੈਸਟੋ ਆਵੇ ਰਾਜਸਥਾਨ ਦਾ ਤੇ ਹਰਿਆਣਾ ਦਾ ਕਿ ਅਸੀਂ ਹਮੋਰ ਤੇ ਵਾਜਿਬ ਕਾਹ ਵੀ ਲੈਣਾ ਹੈ ਨਾ ਇਹ ਹੋਲੀ-ਹੋਲੀ ਕਰਕੇ ਪੰਜਾਬ ਦੀ ਹੋਂਦ ਨੂੰ ਖਤਮ ਕਰਨਾ ਚਾਹੁੰਦੇ ਇਹ ਤਿੰਨੇ ਨੈਸ਼ਨਲ ਪਾਰਟੀਆਂ ਲੱਗੀਆਂ। ਸੋ ਮੈਂ ਇਹ ਸਪਸ਼ਟ ਤੌਰ ਤੇ ਲੋਕਾਂ ਦੇ ਸਾਹਮਣੇ ਰੱਖਣੀ ਚਾਹੁੰਦਾ ਸੀ ਗੱਲ ਅੱਜ ਇਹ ਮੈਨੀਫੈਸਟੋ ਜਾਰੀ ਹੋਇਆ ਕਿ ਕਾਂਗਰਸ ਤੇ ਆਮ ਆਦਮੀ ਪਾਰਟੀ ਦਾ ਜਿਹੜਾ ਚਿਹਰਾ ਹੈ ਉਹ ਨੰਗਾ ਹੋਇਆ ਹੈ। ਜਿਵੇਂ ਗ੍ਰੀਸੀ ਸਕੇਦਿੰਗ ਤੇ ਕਾਰਟਸ ਆਊਟ ਆਫ ਦਾ ਬੈਕ। ਕਿ ਕਿਸ ਤਰ੍ਹਾਂ ਨਾਲ ਇਹ ਪੰਜਾਬ ਦਾ ਕਲੇਮ ਚੰਡੀਗੜ੍ਹ ਤੇ ਛੱਡ ਕੇ ਇਹਨਾਂ ਨੇ ਕਮਿਟਮੈਂਟ ਇਹਨਾਂ ਨੇ ਵਾਅਦਾ ਇਹਨਾਂ ਨੇ ਆਪਦੇ ਮੈਨੀਫੈਸਟੋ ਵਿੱਚ ਪ੍ਰੋਮਿਸ ਕੀਤਾ ਹੈ। ਚੰਡੀਗੜ੍ਹ ਨੂੰ ਵੱਖਰਾ ਰਾਜ ਬਣਾਇਆ ਤਰਨਤਾਰਨ ਸਰਿਕ ਸੁਖਵਾਰਗਰ ਨੇ ਵੀ ਕੀਤਾ ਜਿਹੜੇ ਪ੍ਰਵਾਸੀ ਆ ਬੰਦੇ ਪੰਜਾਬ ਤੋਂ ਵਿੱਚੋਂ ਕੱਢੇ ਜਾਵੇ ਦੇਖੋ ਕੱਢਿਆ ਜਾਵੇ ਅਸੀਂ ਨਹੀਂ ਕਹਿੰਦੇ ਮੈਂ ਨਾ ਉਸ ਪਾਲਖੇ ਨੇ ਵੀ ਸਟੇਟਮੈਂਟ ਸੁਣੀ ਹੈ ਪਰ ਇਹ ਗੱਲ ਜ਼ਰੂਰ ਹੈ ਕਿ ਪੰਜਾਬ ਦੇ ਵਿੱਚ ਜਿਹੜੀਆਂ ਨੌਕਰੀਆਂ ਨੇ ਉਹਦੇ 'ਤੇ ਪੰਜਾਬੀਆਂ ਦਾ ਹੱਕ ਹੋਣਾ ਚਾਹੀਦਾ ਸਾਡੇ ਨੌਜਵਾਨ ਬੇਰੋਜ਼ਗਾਰ ਫਿਰੇ ਆ ਤੇ ਇਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਸਰਕਾਰੀ ਨੌਕਰੀਆਂ 'ਚ ਹਰਿਆਣੇ ਦੇ ਲੋਕਾਂ ਨੂੰ ਤਰਜੀਹ ਦੇ ਰਹੀਏ 70 70 80 80% ਜਿਹੜੀ ਕੋਈ ਰਿਕਰੂਟਮੈਂਟ ਹੋ ਰਹੀ ਆ ਉਹ ਹਰਿਆਣੇ 'ਚੋਂ ਤੇ ਰਾਜਸਥਾਨ 'ਚੋਂ ਤੇ ਦਿੱਲੀ 'ਚੋਂ ਹੋ ਰਹੀ ਹੈ ਸੋ ਇਹ ਗੱਲ ਅਸੀਂ ਬਿਲਕੁਲ ਟੋਲਰੇਟ ਨਹੀਂ ਕਰਾਂਗੇ ਤਾਂ ਹੋਣ ਦੇ